ਲਓ ਵੀ ਮਿੱਤਰੋ, ਇੱਕ ਚੰਬੀ ਘੋੜੀ ਅੱਜ ਬਹੁਤ ਚੰਗੀ ਹੋਰ ਲਿਆਤੀ ਤੁਹਾਡੇ ਲਈ। ਪੰਜ ਕਲਿਆਣ, ਚਾਰੇ ਪੈਰ ਚਿੱਟੇ, ਮੱਥੇ ਪਟਾ, ਤੋਰੇ ਤੂਰੇ ਵੀ ਬਹੁਤ ਚੰਗੇ। ਚਾਲ ਦੀ ਵੀਡੀਓ ਵੀ ਲਾਈ ਆ। ਕੱਲ ਆਪਾਂ ਵੀਡੀਓ ਪਾਈ ਸੀ ਇੱਕ ਘੋੜੀ ਦੀ ਚੰਬੀ ਦੀ, ਜਿਹੜੀ ਲਿੱਸੀ ਜ਼ਰੂਰ ਸੀ ਪਰ ਗੱਭਣ ਸੀ, ਤੇ ਉਹ ਵੀਡੀਓ ਪਾਉਣ ਤੋਂ 5 ਮਿੰਟਾਂ ਬਾਅਦ ਪਹਿਲੇ ਫੋਨ ਤੇ ਸੇਲ ਹੋ ਗਈ। ਕਾਫੀ ਭਰਾਵਾਂ ਦੇ ਫੋਨ, ਬਹੁਤ ਜ਼ਿਆਦਾ ਫੋਨ ਆਇਆ, ਬਹੁਤ ਪਿਆਰ ਮਿਲਿਆ ਉਹ ਵੀਡੀਓ ਨੂੰ ਤੇ ਪਰ ਉਹ ਘੋੜੀ ਸੇਲ ਹੋ ਗਈ। ਬਾਹਲੇ ਭਰਾ ਕਹਿੰਦੇ ਬਾਈ ਹੋਰ ਉਦਾਂ ਦੀ ਘੋੜੀ ਹੋਵੇ ਤਾਂ ਮਿੱਤਰੋ ਆਹ ਘੋੜੀ ਚੰਗੀ ਲੈਂਥ ਲੁੰਥ ਦੀ, ਚੰਗੇ ਬਾਡੇ ਦੀ ਘੋੜੀ ਆ ਤੇ ਜਾਇਜ਼ ਉਹਦੇ ਨਾਲ ਵੀ ਸਸਤੀ ਆ। ਮੇਟ ਵੀ ਹੋਈ ਹੋਈ ਆ। ਕਿੰਨੇ ਟਾਈਮ ਦੀ ਮੇਟ ਹੋਈ ਆ, ਕੀ ਉਮਰ ਆ, ਕੀ ਡਿਟੇਲ ਆ, ਸਾਰੀ ਵੀਡੀਓ ਦੇ ਵਿੱਚ ਹੀ ਡਿਟੇਲ ਆਪਾਂ ਦੱਸ ਦੇਣੀ ਆ। ਸਾਰੀ ਵੀਡੀਓ ਸੁਣ ਲਓ, 3 ਕੁ ਮਿੰਟਾਂ ਦੀ ਵੀਡੀਓ। ਤੇ ਧੰਨਵਾਦ ਆ ਤੁਹਾਡੇ ਸਾਰਿਆਂ ਤੁਹਾਡੇ ਪਿਆਰ ਦੇ, ਜਿਹੜੇ ਤੁਸੀਂ ਆਪਣੇ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ। 5 ਮਿੰਟਾਂ 'ਚ ਹੀ ਘੋੜੀ ਸੇਲ ਹੋ ਗਈ। ਤੇ ਮਿੱਤਰੋ, ਸਵਾਗਤ ਆ ਪਹਿਲਾਂ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਦੋਸਤੋ। ਅੱਜ ਨੁਕਰੇ ਬੱਚੇ ਦੇਣ ਵਾਲੀ ਚੰਬੀ ਘੋੜੀ ਲਿਆਤੀ ਦੋਸਤੋ। ਮੁਕਤਸਰ ਸਾਹਿਬ ਤੋਂ ਹੀ ਦੇਖਿਆ ਹੋਇਆ, ਘੋੜੀ ਉੱਥੇ ਆਈ ਹੋਈ ਸੀ। ਨੁਕਰੀ ਵਛੇਰੀ ਇਹਦੀ ਬਾਹਲੀ ਚੰਗੀ, ਜਮਾਂ ਆਂਡੇ ਨਾਲ ਦੀ, ਜਮਾਂ ਸਪੌਟਲੈਸ ਬੱਚੀ ਸੇਲ ਹੋਈ ਆ। ਸਾਰੀ ਆਪਾਂ ਡਿਟੇਲ ਵੀਡੀਓ 'ਚ ਦੇ ਦੇਣੀ, ਬਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਫਾਰਮ ਤੇ ਤੁਹਾਨੂੰ ਰੋਜ਼ ਹੀ ਨਵੇਂ ਜਾਨਵਰ, ਪੁਰਾਣੇ, ਨਵੇਂ ਪੁਰਾਣੇ ਜਾਨਵਰ ਮਿਲਦੇ ਰਹਿੰਦੇ ਆ। ਸਾਰੇ ਤਰ੍ਹਾਂ ਦਾ ਮਾਲ ਮਿਲ ਜਾਂਦਾ, ਛੋਟੇ ਰੇਟ ਤੋਂ ਲੈ ਕੇ ਚੰਗੇ ਰੇਟ ਦਾ ਜਾਨਵਰ ਮਿਲੂ, ਚੰਗੀ ਕੁਆਲਿਟੀ ਦਾ ਮਿਲੂ। ਹੋ ਸਕਦਾ ਲਿੱਸਾ ਜ਼ਰੂਰ ਹੋਵੇ ਪਰ ਬਾਲ ਭੌਰੀਆਂ ਦਾ, ਹੱਥਾਂ ਪੈਰਾਂ ਦਾ ਸਹੀ ਮਿਲੂ। ਤੇ ਦੋਸਤੋ ਆਜੋ ਵੱਧਦੇ ਹਾਂ, ਘੋੜੀ ਦੀ ਡਿਟੇਲ ਦਿੰਦੇ ਆ ਤੁਹਾਨੂੰ। ਕਾਲੀ ਚੰਬੀ ਘੋੜੀ ਹੈ ਦੋਸਤੋ, ਮੱਥੇ ਪਟਾ, ਚਾਰੇ ਪੈਰ ਚਿੱਟੇ, ਖੜਨੀ ਖੁੜਨੀ ਦੇਖੋ ਕਿੰਨੀ ਚੰਗੀ, ਲੈਂਥ ਕਿੰਨੀ ਚੰਗੀ ਹੈ ਘੋੜੀ ਦੀ। ਪੈਰ ਪੂਰ ਦੇਖ ਲਓ, ਚਾਰੇ ਗੋਡਿਆਂ ਤਾਈਂ ਚਿੱਟੇ ਆ ਪੈਰ ਤੇ ਲੰਬੀ ਸੋਹਣੀ ਆ। ਚੂੰਡ ਨਾਲ ਲਿੱਸੀ ਜ਼ਰੂਰ ਆ ਦੋਸਤੋ। ਨੁਕਰੀ ਵਛੇਰੀ ਜਮਾਂ ਅੰਡੇ ਨਾਲ ਦੀ ਇਹਦੀ ਮੁਕਤਸਰ ਮੰਡੀ ਤੇ ਸੇਲ ਹੋਈ ਆ ਤੇ ਬਾਕੀ ਸਵਾਰੀ ਸੂਰੀ ਦੀ ਵੀ ਪਾਸ। 10 ਦਿਨ ਹੋ ਗਏ ਘੋੜੀ ਨੂੰ ਮੇਟ ਹੋਈ ਨੂੰ ਨੁਕਰੇ ਘੋੜੇ ਤੋਂ। ਖਾਲੀ ਗੱਭਣ ਤੁਹਾਡੀ ਕਿਸਮਤ ਦੀ, ਅੰਦਰ ਦੀ ਗਾਰੰਟੀ ਹੋ ਦੋਸਤੋ। ਚੱਡੇ 'ਚ ਹਜੇ ਵੀ ਇਹਦੇ ਦੁੱਧ ਆ, ਕਿਉਂਕਿ ਆਪਾਂ ਪਰਸੋਂ ਹੀ ਲਿਆਂਦੀ, ਆਪਾਂ ਲਾਈਵ 'ਚ ਦਿਖਾਤਾ ਹੀ ਲਾਉਂਦਿਆਂ ਦੀ, ਤੇ ਉਦੋਂ ਇੱਕ ਦਿਨ ਪਹਿਲਾਂ ਹੀ ਵਛੇਰੀ ਇਹਦੀ ਗਈ ਆ ਨਾਲੋਂ। ਤੇ ਨਖਰਾ ਨੁਖਰਾ ਪੂਰਾ, ਮੜਕ ਮੁੜਕ ਦੇਖੋ, ਚਾਲ ਕਿੰਨੀ ਸੋਹਣੀ ਆ। ਜਿਹੜਾ ਆਪਣਾ ਮੁੰਡਾ ਚਾਬਕ ਬੈਠਾ, ਪਹਿਲੇ ਦਿਨ ਹੀ ਇਹਨੇ ਚਾਲ 'ਚ ਘੋੜੀ ਤੋਰੀ ਆ, ਹਜੇ ਨਵਾਂ ਹੀ ਬਹਿਣ ਲੱਗਿਆ। ਤੁਸੀਂ ਦੇਖਦੇ ਆ ਆਪਣੀ ਵੀਡੀਓ ਤੇ ਨਵਾਂ ਹੀ ਮੁੰਡਾ ਸਵਾਰੀ ਨਵੀਂ ਕਰਨ ਲੱਗਿਆ। ਜਿਹੜੇ ਨਵੇਂ ਸਵਾਰ ਤਾਂ ਸੋਹਣਾ ਤੁਰਦੀ, ਸੋਥੋਂ ਕਿੰਨੀ ਸੋਹਣੀ ਤੁਰੂ ਆਪ ਦੇਖ ਲਓ। ਬਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਗਰਦਨ ਗੁਰਦਨ ਦੇਖੋ ਕਿੰਨੀ ਚੰਗੀ, ਸੁਨੱਖਾ ਕੰਨ ਲੱਗਿਆ ਹੋਇਆ। ਮੇਨ ਗੱਲ ਆ ਜਿਹੜਾ ਰੇਟ ਜਾਇਜ਼ ਆ ਬਾਈ। ਚਮਕ ਚੁਮਕ ਸੋਹਣੀ ਆ ਰੰਗ ਦੀ, ਹਿੱਕ ਬਾਡੀ ਦੀ ਖੁੱਲੀ ਆ ਘੋੜੀ ਦਾ ਬਾਡਾ ਬਹੁਤ ਆ, ਬੱਚਾ ਵੱਡਾ ਦੋ, ਕਿਉਂਕਿ ਆਪਾਂ ਕਹਿ ਦਈਏ ਜਿਹੜੀ ਘੋੜੀ ਦਾ ਬਾਡਾ ਵੱਡਾ ਹੋਵੇ ਬੱਚਾ ਉਹਨੇ ਵੱਡਾ ਦੇਣਾ। ਤੇ ਰਾਜੀ ਹੁਣ ਹੋ ਜਾਣੀ ਹੈ ਦੋਸਤੋ, ਬੱਚੇ ਦੀ ਚੂੰਡ ਹਟ ਗਈ ਤੇ ਬਾਕੀ ਮੇਟ ਹੋਈ ਨੂੰ 10 ਕੁ ਦਿਨ ਹੋਏ ਆ। ਤੇ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲ ਦਿੰਦੇ ਹਾਂ, 62391 54544, 98555 99017, ਇਹ ਦੋ ਨੰਬਰ ਆ। ਮਿਲਦੇ ਆ ਜਲਦ ਨਵੀਂ ਵੀਡੀਓ।